Khanna police ਨੇ ਮੇਜਰ ਡਰੱਗ ਪੈਡਲਰ ਦਾ ਪਰਦਾਫਾਸ਼ ਕਰਦਿਆਂ ਹੋਇਆਂ ਇੱਕ ਵਿਦੇਸ਼ੀ ਮਹਿਲਾ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲ ਭਾਰੀ ਮਾਤਰਾ ਦੇ ਵਿੱਚ ਅਜਿਹੀ ਚੀਜ਼ ਬਰਾਮਦ ਹੋਈ ਹੈ ਜਿਸ ਨੇ ਕਿ ਅੱਜ ਦੀ ਜਵਾਨੀ ਦਾ ਘਾਣ ਕੀਤਾ ਹੋਇਆ ਹੈ। ਤੇ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅਸੀਂ ਕਿਸ ਚੀਜ਼ ਦੀ ਗੱਲ ਕਰ ਰਹੇ ਹਾਂ। ਦਰਅਸਲ khanna ਪੁਲਿਸ ਨੇ ਨਾਕੇ ਦੇ ਦੌਰਾਨ ਇੱਕ ਨਾਈਜੀਰੀਅਨ ਔਰਤ ਨੂੰ ਗ੍ਰਿਫਤਾਰ ਕੀਤਾ ਹੈ, ਜੋ ਦਿੱਲੀ ਤੋਂ ਅੰਮ੍ਰਿਤਸਰ ਚਿੱਟਾ ਸਪਲਾਈ ਕਰਨ ਜਾ ਰਹੀ ਸੀ, ਜਿਸ ਨੇ ਕਿ ਪਾਣੀ ਦੇ ਫਿਲਟਰਾਂ ਦੇ ਵਿੱਚ ਹੈਰੋਇਨ ਪਾ ਕੇ ਉਸ ਨੂੰ ਪੀਓਪੀ ਦੇ ਨਾਲ ਕਵਰ ਕੀਤਾ ਹੋਇਆ ਸੀ।
24th ਨੂੰ, 24th March ਨੂੰ ਮਾਰਨਿੰਗ ਦੀ ਜਿਹੜੀ ਨਾਕਾਬੰਦੀ ਜੀਟੀ ਰੋਡ ਕ੍ਰਿਸਚੀਅਨ ਮਾਲ ਤੇ ਏਐਸਆਈ ਸੁਖਵੀਰ ਸਿੰਘ ਦੀ ਪਾਰਟੀ ਨੇ ਕੀਤੀ ਹੋਈ ਸੀ, ਉਸ ਨਾਕਾਬੰਦੀ ਦੌਰਾਨ ਇੱਕ ਨਾਈਜੀਰੀਆ ਨੈਸ਼ਨਲ ਇੱਕ ਲੜਕੀ ਹੈ ਜਿਨ੍ਹਾਂ ਦਾ ਨਾਮ ਹੈ ਜੋਏ ਡਾਟਰ ਆਫ ਓਕੋ, ਉਹ ਜਿਹੜੀ ਹੈ ਫੜੀ ਗਈ ਹੈ। ਤੇ ਉਹ ਜਿਹੜੀ ਨਾਈਜੀਰੀਆ ਨੈਸ਼ਨਲ ਹੈ, ਉਸ ਦੇ ਕੋਲੋਂ ਤਕਰੀਬਨ 700 ਗ੍ਰਾਮ ਚਿੱਟਾ ਜਿਹੜਾ ਹੈ, to be precise 696 gram heroin ਜਿਹੜੀ ਹੈ, ਅਪਰੋਕਸੀਮੇਟ 700 ਗ੍ਰਾਮ ਹੀਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ। ਔਰ ਜਦੋਂ ਇਸ ਲੇਡੀ ਤੋਂ ਪੁੱਛਿਆ ਗਿਆ ਇਹਦੇ ਨੈਟਵਰਕ ਬਾਰੇ, ਤਾਂ ਇਹਨਾਂ ਦੇ ਆਪਣੇ ਦੱਸਣ ਦੇ ਮੁਤਾਬਿਕ ਆਪਣੇ ਆਈਐਸਬੀਟੀ ਟਰਮੀਨਲ ਦਿੱਲੀ ਤੋਂ ਇੱਕ ਨਾਈਜੀਰੀਅਨ ਨੇ ਇਹਨਾਂ ਨੇ ਇਹ ਚਿੱਟਾ ਜਿਹੜਾ ਸੀਗਾ ਪ੍ਰੋਵਾਈਡ ਕੀਤਾ ਸੀ ਔਰ ਇਹਨਾਂ ਨੇ ਅੱਗੇ ਜਿਹੜਾ ਚਿੱਟਾ ਹੈਗਾ ਇਹ ਬੱਸ ਸਟੈਂਡ ਅੰਮ੍ਰਿਤਸਰ ਡਿਲੀਵਰ ਕਰਨ ਜਾਣਾ ਸੀਗਾ। ਤੇ ਉਸ ਤੋਂ ਇਲਾਵਾ ਇਹ ਬੜੇ ਇਨੋਵੇਟਿਵ ਤਰੀਕੇ ਤੋਂ ਇਸ ਨੂੰ ਪੈਕ ਕੀਤਾ ਹੋਇਆ ਸੀ। ਇਸ ਦੀ ਵੀ ਮਤਲਬ ਜਿਹੜੀ ਫੋਟੋਜ਼ ਵੀ ਹੈ ਅਸੀਂ ਪ੍ਰੋਵਾਈਡ ਕਰਾਂਗੇ। ਜਿਹੜੇ ਆਪਣੇ ਵਾਟਰ ਫਿਲਟਰਸ ਹੁੰਦੇ ਆ, ਵਾਟਰ ਫਿਲਟਰ ਦੇ ਜਿਹੜੇ ਕੋਨਸ ਹੁੰਦੇ ਆ, ਜਿਹੜੇ ਮਤਲਬ ਵਾਟਰ ਫਿਲਟਰ ਵਿੱਚ ਲੱਗਦੇ ਆ, ਉਹ ਕੋਨਸ ਦੇ ਅੰਦਰ ਇਹਨਾਂ ਨੇ ਚਿੱਟੇ ਦੀ ਟੈਬਲੇਟਸ ਬਣਾਈ ਹੋਈ ਸੀਗੀ।
ਦੱਸ ਦਈਏ ਕਿ ਫੜੀ ਗਈ ਇਸ ਮਹਿਲਾ ਦੀ ਭੈਣ ਡਰੱਗ ਸਮਗਲਿੰਗ ਦੇ ਮਾਮਲੇ ਦੇ ਵਿੱਚ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਹੈ। ਬਹਰਹਾਲ ਪੁਲਿਸ ਇਸ ਮਹਿਲਾ ਦੇ ਨਾਲ ਪੁੱਛਗਿੱਛ ਕਰ ਰਹੀ ਹੈ ਤਾਂ ਜੋ ਉਸ ਦੇ ਬਾਕੀ ਸਾਥੀਆਂ ਦਾ ਵੀ ਪਤਾ ਚੱਲ ਸਕੇ। khanna ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।